ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 6 ਵੜਾ ਦਿਖਾਵਾਂਗੇ, ਇੱਕ ਦੋ ਤਾਜ਼ੇ ਸੂਈਆਂ ਹੋਈਆਂ ਤੇ ਬਾਕੀ ਗੱਭਣਾ। ਡਿਟੇਲ ਇਨਫੋਰਮੇਸ਼ਨ ਵੀਰ ਤੋਂ ਪੁੱਛਦੇ ਹਾਂ, ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਲੱਕੀ ਹੈਗਾ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ 9877868299, ਦੂਜਾ ਨੰਬਰ 79735 50846।
ਅੱਜ ਆਪਣੇ ਕੋਲ 6 ਵੜਾ ਵਿਕਰੀ ਵਾਲੇ ਹਾਜ਼ਰ ਆ।
ਛੇ ਨਗ ਨੇ ਪਕਾਊ ਵੀਰੇ।
ਪਹਿਲੇ ਨੰਬਰ ਜਿਹੜੀ ਬੱਚੀ ਦੇਖ ਰਹੇ ਆ ਜੀ, ਕਿਹੜਾ ਸੂਆ?
ਇਹ ਦੂਜਾ ਸੂਆ ਗਈ, ਛੇ ਦੰਦ ਆ ਗਈ।
ਛੇ ਦੰਦ।
ਮਗਰ ਇਹਦੇ ਬੱਚੀ ਹੈਗੀ।
ਕਦੋਂ ਕੁ ਸੂਈ ਹੈ ਇਹ?
ਸੂਈ ਅੱਜ ਤੜਕੇ ਜੇਰ ਪਈ ਇਹਦੀ।
ਜੇ ਰੋਕੇ ਮਗਰ ਬੱਚੀ, ਦੂਜਾ ਸੂਆ।
ਦੂਜਾ ਸੂਆ।
ਧਾਰ ਤੂਰ ਓਕੇ ਆ?
ਧਾਰ ਓਕੇ ਹੈਗੀ, ਪਹਿਲਾਂ ਇਹਨੇ 27 28 ਦਿੱਤਾਗਾ।
ਕਹਿੰਦਾ ਬਾ ਮੌਸਮ ਮੂਰੇ ਗਰਮੀ ਦਾ ਚੱਲ ਰਿਹਾ, ਵੀ 30 ਤੋਂ ਪਾਰ ਵਾਲੀ ਹੈਗੀ ਹੈ।
35 ਮੰਨ ਕੇ ਲਵੇ ਬੰਦਾ ਇਤਕੀ ਹੁਣ। 30 35 ਮੰਨ ਕੇ ਲਵੇ।
ਤੇ ਰੇਟ ਇਹਦਾ?
ਰੇਟ ਦੇ ਦਾਂਗੇ 1,25,000 ਦੀ।
ਮਾਨਦਾਨ ਹੋ ਜਾਊਗਾ?
ਮਾਨਦਾਨ ਕਰ ਦਾਂਗੇ।
ਚੋਣ ਚਵਾ ਇੱਕ ਨੰਬਰ ਆ।
ਬੱਚੀ ਬਹੁਤ ਵਧੀਆ ਟੀਕੇ ਦੀ ਹੈਗੀ।
ਜੀ।
ਉਹ ਬਾਇਓ ਡਾਟਾ ਲੈ ਕੇ ਦੇ ਦਾਂਗੇ।
ਠੀਕ ਹੈ ਵੀ ਜਿਹੜੇ ਸੀਮਨ ਦੀ ਬੱਚੀ ਆ ਉਹ ਰਿਕਾਰਡ ਮਿਲ ਜੂਗਾ।
ਰਿਕਾਰਡ ਦੇ ਦਾਂਗੇ।
1 ਲੱਖ 25,000 ਦੇ ਇਹਦੇ ਵਿੱਚੋਂ ਗੁੰਜਾਇਸ਼ ਹੋ ਜਾਊਗੀ।
25,000। ਹਾਂ, ਮਾਨਦਾਨ ਕਰ ਦਾਂਗੇ।
ਠੀਕ ਹੈ, ਚੋਣ ਚਵਾ ਧਾਰ ਧੂਰ ਇੱਕ ਨੰਬਰ ਆ।
ਜਮਾ ਠੰਡੀ ਹੈਗੀ, ਜਮਾ ਜਵਾਕ ਚੋਲੇ, ਕੁੜੀ ਚੋਲੇ, ਬੁੜੀ ਚੋਲੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਕੋਈ।
ਜੀ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਬਾਕੀ ਲੇਵਾ ਵਗੈਰਾ ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ। ਦੂਜਾ ਸੂਆ, ਤਾਜੀ ਸੂਈ ਸਵਾਈ, ਮਗਰ ਬੱਚੀ, ਜੇਰ ਜੂ ਰੋਕ ਕੇ 1,25,000 ਕੀਮਤ ਹੈ। ਚੰਗੀ ਸੇਵਾ 35, ਪਰ ਤੁਸੀਂ 30 ਕਿਲੋ ਮੰਨ ਕੇ ਲੈਣੀ ਆ। ਬੈੜ ਵੱਡੀ ਡਬਲ ਹੁੰਦੜ ਹੇਰ ਬਹੁਤ।
ਕੇ ਚੋਲੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਠੀਕ ਆ, ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ।
ਜਮਾ ਠੰਡੀ ਸੀ, ਜਮਾ ਚੂਨ ਚਾਣ ਓਕੇ, ਜਿਵੇਂ ਮਰਜ਼ੀ ਲਾਓ।
ਅੱਛਾ, ਜਿੱਥੇ ਮਰਜ਼ੀ ਧਾਰਾ ਮਾਰੀ ਚੱਲੋ।
ਜਿੱਥੇ ਮਰਜ਼ੀ ਬੰਨ ਕੇ, ਕੱਚੇ ਧਾਗੇ ਨਾਲ ਬੰਨ ਕੇ ਚੋਲੇ ਚਾਹੇ।
ਸੋ ਆਹ ਦੇਖੋ ਯਾਰ, ਜਮਾ ਕਿਆ ਪਤਾ ਜਿਹੜੀ ਡੋਰ ਨਾਲ ਜਵਾਕ ਪਤੰਗ ਚੜਾਉਂਦੇ ਆ, ਉਸ ਡੋਰ ਨਾਲ ਚੋਇਓ। ਧਾਰਾਂ ਵੀਰ ਮਾਰ ਕੇ ਦਿਖਾਉਂਦਾ ਪਿਆ ਤੇ ਚੋਣ ਚਵਾ ਦੀ ਤਾਂ ਜਮਾ ਓਕੇ ਆ ਹਨਾ।
ਧਾਰਾਂ ਦੀ ਆਪਣੀ ਗਾਰੰਟੀ ਹੋਊ।
ਸੋ ਚੋਣ ਚਵਾ ਦੇਖੋ ਯਾਰ, ਇੱਕ ਨੰਬਰ ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ। ਹੁਣ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ। 1.25 ਚੋਂ ਬਾਈ ਜੀ ਮਾਨ ਤਾਨ ਕਰ ਦਾਂਗੇ ਘਰ ਆਏ ਬੰਦੇ ਦਾ।
ਇਹਦਾ ਮਾਨਦਾਨ ਕਰ ਲੈਣੀ, 5 ਲੀਟਰ ਦੀ ਬੌਲੀ ਕੱਢੀ ਵੀ ਹੈਗੀ।
ਜੀ।
ਹਾਂਜੀ।
ਚੋਣ ਚਵਾ ਜੇਰ ਧਾਰ ਓਕੇ ਆ।
ਜਮਾ ਓਕੇ ਰਿਪੋਰਟ ਆ ਗਈ।
ਜੀ, ਮਗਰ ਬੱਚੀ ਆ, 1,25,000 ਰੁਪਏ ਕੀਮਤ ਆ। ਦੂਜਾ ਸੂਆ, ਤਾਜੀ ਵੈੜ ਬਾਈ ਜੀ, ਸੂਈ ਸਵਾਈ ਤੇ ਅੱਗੇ ਪਿੱਛੇ ਦਾ ਬਿਲਕੁਲ ਕੰਪੈਕਟ ਹਵਨ।
ਇਹ ਬੰਦਿਆਂ ਤੋਂ ਆਪਣੇ ਕੋਲੇ ਜਾਣੀ ਪੰਜਵੀਂ ਵਾਰ ਮਾਲ ਆ ਗਿਆ, ਜਾਣੀ ਸਾਰੀਆਂ ਗਾਈਆਂ ਵਧੀਆ ਨਿਕਲੀਆਂ ਨੇ।
ਅੱਛਾ, ਖਰਾ ਮਾਲ ਨਿਕਲਿਆ ਜਮਾ।
ਜਮਾ ਖਰਾ ਮਾਲ ਨਿਕਲਿਆਗਾ।
ਜੀ। ਅੱਗੇ ਬਾਈ ਜੀ 2 ਨੰਬਰ ਜਿਹੜੀ ਕਾਲੀ ਵੈੜ ਦੇਖ ਰਹੇ ਆ ਜੀ।
ਇਹ ਵੀ ਦੂਜਾ ਸੂਆ ਗਾ।
ਕਹਿ ਕਿਦਾਂ ਲੈਂਦੀ ਹੈ ਜੀ?
ਇਹ ਮੰਨ ਵੀ ਬਸ 2-4 ਦਿਨ ਹੀ ਲਊਗੀ।
ਠੀਕ ਹੈ, 2-4 ਦਿਨ ਸੂਣ ਚ ਬਾਕੀ।
ਹਾਂਜੀ।
ਦੁੱਧ ਕਿੰਨਾ ਕੁ ਬਾਈ ਜੀ ਦੇ ਦੂਗੀ?
ਇਹਨੇ 24 ਲੀਟਰ ਦਿੱਤਾਗਾ।
ਐਤਕੀ ਕਿੰਨਾ ਮੰਨੇ?
ਮੰਨ ਵੀ ਹੁਣ 28 ਤੋਂ 30 ਕਿਲੋ ਮੰਨ, 28 ਕਿਲੋ ਮੰਨ ਕੇ ਲਵੋ।
25 ਦਾ ਦੇ ਦੂਗੀ?
ਜਮਾ ਖੁੱਲਾ ਦਊਗੀ, ਜਮਾ ਦਊ ਹੀ ਫੈਂਟ ਵਾਲਾ, ਠੰਡੀ ਸੀ ਦਾ।
ਅੱਛਾ, ਬਰਫ਼ ਦੀ ਸਿੱਲੀ ਹੋਈ ਜਮਾ।
ਜਮਾ ਸਾਰੀਆਂ ਆਈਆਂ ਨੇ, ਮਾਂ ਗੱਲ ਹੀ ਨਹੀਂ ਕੋਈ।
ਤੇ ਬਾਈ ਜੀ ਪੈਸੇ ਕਿੰਨੇ ਕੁ ਲੈਣੇ ਜੀ?
ਇਹ ਦੇਵਾਂਗੇ 95,000 ਦੀ।
ਮਾਣ ਤਾਣ?
ਮਾਨਦਾਨ ਕਰ ਦਾਂਗੇ, ਸੋੜ ਸਪਾਈ ਕਰਾਂਗੇ, ਬਾਹਲਾ ਨਹੀਂ ਕਰਨਾ।
ਜਾਇਜ਼ ਗੱਲ ਆ, ਧੋਰੀ ਵਾਰ ਨੂੰ। ਸੋ 95,000 ਦੇ ਵਿੱਚ ਠੰਡੀ ਸੀਲ ਬੈੜ ਆ, ਆਂਤੀ ਕੋਈ ਨਹੀਂ ਪੁੱਜ ਕੇ ਜਮਾ, ਸੋਹਣੀ ਸੁਨੱਖੀ ਆ। ਤੇ
ਇਹ ਵੀ ਟੀਕੇ ਵਧੀਆ ਦੀ ਹੈਗੀ, ਗਾਹਾਂ ਦੇ ਟੀਕਾ ਵੀ ਵਧੀਆ ਲੱਗਿਆ ਪਿਆ ਹੈਗਾ।
ਸੋ ਆਪਾਂ
ਪਿਛਲੀ ਵਾਰ ਵੀ ਇਹਨੇ ਬੱਸੀ ਦਿੱਤੀ ਸੀਗੀ, ਐਤਕੀ ਬੰਦੇ ਕਹਿੰਦੇ ਬੱਸੀ ਵੀ ਦਊਗੀ ਇਹ। ਵੀ ਟੀਕਾ ਇਹਦੇ ਬੱਸੀ ਵਾਲੀ ਲੱਗਿਆ ਪਿਆ।
ਜਾਇਜ਼ ਗੱਲ ਆ। ਸੋ ਟੀਕਾ ਇਹਦੇ ਸੈਕਸਰ ਲੱਗਿਆ ਦੱਸਿਆ ਬਾਈਆਂ ਨੇ ਤੇ ਬਾਕੀ ਅੱਛਾ, ਜੋੜਾ ਇੱਕੋ ਘਰੋਂ ਆਇਆ ਵਾ।
ਇੱਕ ਇੱਕ ਘਰੋਂ ਲੈਤੀਆਂ ਨੇ ਦੋਨੇ। ਇਹ ਹਾਂ, ਇੱਕੋ ਹੀ ਘਰੋਂ।
ਹਜੇ 2-4 ਦਿਨ ਕੱਢਦੀ ਆ ਹਨਾ।
ਹਾਂ।
ਸੋ ਲੇਵਾ ਦੇਖੋ ਯਾਰ, ਕਿਆ ਬਾਤ ਆ, ਜਿਵੇਂ 30 86 ਨੂੰ ਆਪਣੀ ਲੱਗੀ ਹੁੰਦੀ ਹੈਗੀ ਸੱਲੀ, ਉਹ ਚੱਕਰ ਆ ਜਾਵਾਂ।
ਜਮਾ ਠੰਡੀ ਸੀ ਲੱਗੇ ਮਰਜੀ ਭਾਵੇਂ ਇਹਨੂੰ ਵੀ ਜਿੱਥੇ ਮਰਜੀ ਬੰਨ ਕੇ ਚੋਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਜਾਇਜ਼ ਗੱਲ ਆ।
ਹਾਂ,
ਸੋ ਬਾਕੀ ਫੇਸ ਬਿਊਟੀ ਵਗੈਰਾ 95 ਚੋਂ ਮਾਣ ਤਾਣ ਤਾਂ ਕਰ ਦਾਂਗੇ।
ਬਸ ਛੋੜ ਥੱਪਾ ਕਰ ਦਾਂਗੇ 5-400 ਹਜ਼ਾਰ ਖੰਡ।
ਅੱਗੇ ਬਾਈ ਤੀਜੇ ਨੰਬਰ ਤੇ ਯਾਰ ਆਪਾਂ ਗਰਲੈਂਡੋ ਦੇਖਦੇ ਪਏ ਆ।
ਇਹ ਦੂਜਾ ਸੂਆ ਗਈ।
ਕਹਿ ਇੱਕ ਦਿਨ ਕੱਢਦੇ ਆ ਸੂਣ ਚ, ਤੇ ਇਹਦਾ ਵੀ ਟਾਮੀ ਆਉਂਦੀ ਆ ਹਨਾ।
ਇਹ ਮੰਨ 4-5 ਦਿਨ ਲਊਗੀ। ਹਾਂ, ਮੂੰਹ ਦੀ ਬਹਿ ਕੇ ਹਰੇਕ ਚੋਲੂ, ਮਾਂਗਰ ਦੀ ਬਹਿ ਕੇ ਚੋਲੇ ਭਾਵੇਂ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਸੋ ਗੱਲ ਆ, ਸਿੱਧੀ ਟਰੈਕਟਰ ਵਾਲੀ ਦਾ ਹਰੇਕੀ ਲਾਣ ਦਾ, ਪਰ ਜੱਟ ਦਾ ਬਹੁਤੀ ਹੁੰਦਾ ਨਾ ਬੈਕ ਟਰਾਲੀ ਲਾਉਂਦਾ,
ਹਾਂ, ਮੂੰਹ ਦੀ ਤਾਂ ਹਰੇਕ ਹੀ ਚੋਲੂ, ਭਾਵੇਂ ਮਾਂਗਰ ਦੀ ਬਹਿ ਕੇ ਚੋਲੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਜਿੱਧਰ ਦੀ ਮਰਜ਼ੀ ਚੋਲੇ ਉਹਨੂੰ।
ਤੇ ਇਹਦੀ ਤਾਂ ਫੈਟ ਵੀ ਬਹੁਤ ਹੁੰਦੀ ਆ ਹਨਾ।
ਹਾਂ, ਜਮਾ ਵਧੀਆ ਫਾਇਦਾ, 24 ਲੀਟਰ ਇਹਨੇ ਦੁੱਧ ਦਿੱਤਾ ਗਾ।
ਥਣ ਓਕੇ ਆ ਜਮਾਂ, ਜੇ ਕੋਈ ਵੀਰ ਆਨਲਾਈਨ ਮੰਗਾ ਲੇ ਕੋਈ ਥਾਣਾ ਦੀ।
ਓਕੇ, ਸਾਰੀ ਗਾਰੰਟੀ ਹੋਊ ਆਪਣੀ, ਗਾਰੰਟੀ ਹੋਊ ਆਪਣੀ।
ਸੋ ਦੁੱਧ ਦਾ ਚਾਹੇ 10 ਦੇਵੇ, ਚਾਹੇ 50 ਦੇਵੇ, 20 ਦੇਵੇ,
ਦੁੱਧ ਇਤਨੀ ਮੰਨ ਵੀ 28 ਕਿਲੋ ਦੂਗਾ ਇਹ।
ਤੇ ਬਾਕੀ ਥਾਣਾ ਦੀ ਓਕੇ, ਥਣ ਗੁੱਲੇ ਵਾਲਾ।
ਅਗਲੇ ਦੇ ਘਰੇ ਨਹੀਂ ਦੂਗਾ ਪਰ ਚਬਾ ਦਾਂਗੇ।
ਇਹਦੇ ਪੈਸੇ ਕਿੰਨੇ ਲੈਣੇ ਆ?
ਇਹਦਾ 1,15,000 ਰੁਪਏ ਲਵਾਂਗੇ, ਮਾਨਤਾਨ ਕਰ ਦਾਂਗੇ।
ਮਾਣ ਤਾਣ ਕੋਈ ਮਾਲਾ ਜਿਹੜਾ ਆ ਕੇ ਮੁੱਲ ਲਾਊ ਦੇ ਕੇ ਤੋਰਾਂਗੇ।
ਬਾਈ ਚੀਜ਼ ਆ, ਮੰਗਣ ਨੂੰ ਤਾਂ ਭਾਵੇਂ ਇਹਦਾ 1.5 ਲੱਖ ਮੰਗ ਲਾਂਗੇ, ਥੋੜਾ ਹੈਗਾ।
ਸੋ ਇਹ ਰਾਹ ਦੇਖੋ, ਠੰਡੀ ਸੀਲ, ਬਰਫ਼ ਦੀ ਛਿੱਲੀ।
ਬਾਹਲੀ ਚੰਗੀ ਚੀਜ਼ ਆ, ਐ ਜੀ ਮਿਲਦੀ ਥੋੜੂ ਆ ਸਾਰੀ ਗੱਲ। ਇਹ ਤੋਂ ਲਾ ਚਾਦਰ ਤੋਂ ਲਾ, ਇਹਨੂੰ ਗਰਲੈਂਡੋ ਕਹਿੰਦੇ ਨੇ, ਲਾ ਕਹਿੰਦਾ ਹੈਗਾ ਚੀਨੀ ਜਿਹਨੂੰ ਗਰਲੈਂਡੋ ਕਹਿੰਦਾ ਲਾ, ਪਰ ਇਹ ਚੀਜ਼ ਆ ਗਰਲੈਂਡੋ।
ਸੋ ਆਹ ਦੇਖੋ ਜਿਹੜੇ ਛਿੱਬ ਜੇ ਚੱਲਦੇ ਪਏ ਆ ਮੂਹਰੇ, ਜਿੱਥੋਂ ਧਲਿਆਰਾ ਪਿਆ ਉੱਥੋਂ ਚੱਲ।
ਹਾਂ, ਹਲੇ ਦੰਦਾਂ 'ਚ ਛੇ ਦੰਦ ਹੀ ਆ ਹਲੇ।
ਅੱਛਾ, ਜਵਾਨੀ ਜਾ ਜਾਵਾਂ।
ਹਾਂ, ਜਮਾਨਾ ਦੇ ਢਿੱਲ ਢੁੱਲ ਬਹੁਤ ਆ ਗਈ।
ਸੋ ਜਿਵੇਂ ਇਹੋ ਜਿਹੀ ਬੱਛੀ ਲਿਜਾ ਕੇ ਯਾਰ ਕੋਈ ਵੀਰ ਸੀਮਨ ਦਾ ਕਿਤੇ ਪਤਾ ਉਤਾ ਕਰ ਲੇ ਹਨਾ, ਪਿਓਰ ਸੀਮਨ ਮਿਲ ਜੇ, ਬਰੀਡ ਤਿਆਰ ਕਰ ਦੋ ਅੱਗੇ ਗਾਹਾਂ।
ਜਦੋਂ ਵੀ ਇਹਨੇ ਸੂਣੀਆਂ ਮੰਨ ਵੀ ਹਫ਼ਤੇ ਖੰਡ ਨੂੰ ਮੰਨ ਵੀ ਇਹਨੇ ਫੋਰਨ ਕੰਟਰੀ ਵਾਲਾ ਲੇਵਾ ਲਾਉਣਾਗਾ।
ਹਾਲੇ ਤਾਂ ਕੱਚੀ ਆ,
ਹਾਂ, ਹਲੇ ਕੱਚੀ ਹੈਗੀ, ਜਦੋਂ ਮਾੜੀ ਸੰਗਲ ਤੋਂ ਖੁੱਲੀ ਛੱਡਤੀ, ਜਿੱਦੇ ਤਿਆਰ ਹੋ ਗਈ, ਮੈਂ ਭੁਲੇਖੇ ਪਊ ਵੀ ਇਹ ਬਾਹਰਲੀ ਹੈਗੀ।
ਸੋ ਹਾਲੇ ਤਾਂ ਲੇਵਾ 65% ਆ ਇਹਦਾ।
ਹਲੇ 60% ਹੀ ਆ ਮੰਨ, ਹਲੇ 40% ਤਾਂ ਲਾਉਣਾ।
ਸੋ 40% ਇਹਨੇ ਹੋਰ ਬਣਨਾ। ਰੇਟ 1,15,000, ਮਾਣ ਤਾਣ ਹੋ ਜਾਊਗਾ।
15 ਬਾ ਮਾਨਤਾਨ ਕਰਨਾ, ਬਾਹਲਾ ਨਹੀਂ ਕਰਨਾ, ਥੋੜਾ ਥੋੜੀ ਵੱਡੀ ਵੱਡੀ ਆ, ਛੋਟੀ ਨਹੀਂ ਹੈਗੀ, ਵੱਡੜਾ ਛੋਟੀ ਨਹੀਂ ਹੈਗੀ, ਵੱਡੀ ਆ।
ਮੜਾ ਨਾਲ ਖੜ ਕੇ ਦਿਖਾ ਦੀ, 1.15 ਮੰਗ ਲਿਆ, ਛੋਟੀ ਤਾਂ ਨਹੀਂ। ਸੋ ਵੀਰੋ ਕੱਦ ਦੇਖੋ, ਫੁੱਲ ਵੱਡੇ ਕੱਦ ਦੇ ਵਿੱਚ ਆ। 1.15 ਮਾਣ ਤਾਣ ਵਿੱਚ ਹੋ ਜਾਊਗਾ।
ਮਾਨਤਾਨ ਕਰਦਾ, ਜਮਾ ਠੰਡੀ ਸੀਲਾ, ਕੋਈ ਅੱਜ ਕਿਤੇ ਮਰਜ਼ੀ ਬਹਿ ਕੇ ਭਾਵੇਂ ਇੱਥੇ ਹੀ ਚੋਲਾ
ਸੋ ਠੰਡੀ ਤਾਂ ਉਹ ਆ ਗਈ ਵੀ ਇਹ ਪਿੰਡ ਵਿੱਚ ਦੀ ਬੱਸ ਨਾ, ਜਿੱਥੇ ਮਰਜ਼ੀ ਹੱਥ ਰੱਖ ਲਓ, ਉਹ ਖੜ ਜਾਂਦੀ ਹੈ ਜਮਾਂ।
ਖੜੂਗੀ।
ਉਹੀ ਗੱਲ ਇਹਦੀ ਹੈ ਜਮਾਂ। ਅੱਗੇ ਬਾਈ ਜੀ 4 ਨੰਬਰ ਜਰਸੀ ਦੇਖ ਰਹੇ ਆ ਜੀ।
ਇਹ ਵੀ ਦੂਜਾ ਸੂਆ ਗਾ,
ਦੂਜਾ ਸੂਆ, ਦਿਨ ਕਹਿ ਕੇ ਲੈਂਦੀ ਹੈ ਜੀ?
ਮੰਨ ਵੀ ਹਫ਼ਤਾ ਹੋ ਗਏ ਨੇ, ਪਹਿਲਾਂ ਨੇ 20 ਕਿਲੋ ਦਿੱਤਾ ਗਾ।
ਅੱਛਾ, ਪਹਿਲਾਂ ਨੇ 20 ਕਿਲੋ ਕਹਿੰਦਾ ਵਾ ਬਾਈ।
ਹਾਂ, ਐਤਕੀ ਮੰਨ ਵੀ 22 23 ਮੰਨ ਕੇ 22 ਮੰਨ ਕੇ ਲਵੇ ਪਹਿਲਾਂ ਤਾਂ।
ਜਾਇਜ਼ ਗੱਲ, ਹੁਣ ਆਪਾਂ ਇਹਨੂੰ 30 ਕਹਿ ਦਈਏ,
ਨਾ ਕੋਈ ਫਾਇਦਾ ਨਹੀਂਗਾ, ਝੂਠ ਵੱਢਣ ਦਾ ਕੋਈ ਫਾਇਦਾ ਹੀ ਨਹੀਂਗਾ, ਬਾਹਰ ਕਹਿਣ ਦਾ ਕੋਈ ਫਾਇਦਾ ਹੀ ਨਹੀਂਗਾ।
ਹੈਲੀਕਾਪਟਰ ਨੂੰ ਜਹਾਜ਼ ਕਹੀ ਜਾਈਏ ਵੀ 50 ਜਣੇ ਬਹਿ ਜਾਣਗੇ, ਬੰਦੇ 4 ਹੀ ਬਹਿੰਦੇ ਆ।
20 ਕਿਲੋ ਕਹਿ ਕੇ ਦੇਵਾਂਗੇ ਆਪਾਂ, ਜ਼ਿਆਦਾ ਨਹੀਂ ਕਹਿੰਦੇ।
ਪੈਸੇ ਕਿੰਨੇ ਕਰ ਲੈਣੇ ਆ ਇਹਦੇ?
ਇਹ ਮੰਨ ਵੀ ਦੇ ਦਾਂਗੇ 82,000 ਦੀ ਦੇ ਦਾਂਗੇ, ਬਾ ਮਾਨਤਾਨ ਕਰ ਦਾਂਗੇ।
ਗੁੰਜਾਇਸ਼ ਵੀ ਹੋ ਜੂਗੀ। ਸੋ ਵੀਰੋ ਮੂੰਹ ਮੱਥਾ ਟੋਆ ਵਗੈਰਾ ਦੇਖੋ, 82,000 ਦੇ ਵਿੱਚ ਐਨ ਕਿਆ ਬਾਤ ਆ, ਸੁਪਰ ਸੀਡਰ ਵਰਗੀ ਭਾਰੀ ਹੁੰਦੜ ਹੇਲ, ਫੁੱਲ ਬਾਡੀ ਵੇਟ ਆ ਜਾਵਾਂ। ਸੋ ਜਿੱਥੇ ਮਰਜੀ ਸੁਪਰ ਸੀਡਰ ਨੂੰ ਕਰਚਿਆਂ 'ਚ ਭਾਵੇਂ ਜੰਤਰ ਨਰਮੇ ਕਪਾਹ 'ਚ ਬਾੜ ਦਿਓ, ਉਹ ਗੱਲ ਆ ਵੀ ਵੱਢੀ ਤੁਰੇ ਜਾਣਾ ਉਹਨੇ। ਉਹ ਗੱਲ ਇਹ ਜੀ ਰੇਟ ਵਾਲੇ ਪਾਸਿਓਂ ਤੇ ਦੁੱਧ ਵਾਲੇ ਪਾਸਿਓਂ ਤੇ ਬਰੀਡ ਵਾਲੇ ਪਾਸਿਓਂ ਜਿਹੜਾ ਮਰਜੀ ਟੀਕਾ ਭਰ ਦਿਓ, ਬੱਚਾ ਚੰਗਾ ਕੱਢਣਾ ਹੀ ਕੱਢਣਾ ਇਹਨੇ ਜਮਾਂ ਹਨਾ। ਤੇ ਇਹਦਾ ਕੋਈ ਬਾਇਓਡਾਟਾ ਪੁੱਛਿਆ ਕਿ ਨਹੀਂ ਪੁੱਛ?
ਬਾਈ ਚਾਹੇ 10 ਵਪਾਰੀਆਂ ਦੇ ਬਾਵਜੂਦ ਤੁਹਾਨੂੰ 82,000 ਦੀ ਗਾਂ ਨਹੀਂ ਦਿੰਦੇ ਇਹਦੇ ਨਾਲ ਦੀ।
ਜਮਾਂ ਜੈਨੂਨ ਗੱਲ ਆ, ਜਮਾਂ
ਹਾਂ, 1 ਲੱਖ ਤੇ 5,000 ਦੀ ਦੇਣਗੇ ਤੁਹਾਨੂੰ, 20-25,000 ਦਾ ਤੁਹਾਨੂੰ ਫਰਕ ਮਿਲੂ ਇੱਥੇ ਆਪਣੇ।
ਜਮਾਂ ਜਾਇਜ਼ ਗੱਲ ਆ। ਸੋ ਆਹ ਵੀਡੀਓ ਨੈਟ ਦੇ ਉੱਤੇ ਰਹਿਣੀ ਹੈ। ਇਹ ਤੁਸੀਂ ਵੀਡੀਓ ਦਿਖਾ ਦਿਓ ਬੰਦੇ ਨੂੰ, ਯਾਰ ਆਹ 82,000 ਦੀ ਮਿਲਦੀ ਸੀ, ਕਿ ਫੇਕ ਤਾਂ ਨਹੀਂ ਸੀ ਕਿਤੇ। ਹੋ ਸਕਦਾ ਇਹ ਜਿਹੀ ਖਾਣੀ ਰਾਜਸਥਾਨ ਵਾਲੇ ਫੇਸਬੁੱਕ ਵਾਲੇ ਪਾ ਦਿੰਦੇ ਫੇਕ ਹਨਾ।
ਉਹਦਾ ਤਾਂ ਬਾਈ ਫਾਇਦਾ ਨਹੀਂ, ਉਹਦਾ ਐਂ ਤਾਂ 40 ਮੰਗ ਲੈਣਗੇ ਉਹਦਾ।
ਜਾਇਜ਼ ਗੱਲ ਆ। ਤੇ ਅੱਗੇ ਬਾਈ ਪੰਜਵੇਂ ਨੰਬਰ ਤੇ ਗੱਭਣ ਜਰਸੀ ਦੇਖ ਰਹੇ ਆ।
ਇਹ ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ।
ਚਾਰ ਦੰਦ
ਇਹ ਲੰਬੀ ਤੋਂ ਲੈਤੀ ਹੈਗੀ ਬਾਦਲ ਕੋਲੋਂ।
ਜੀ। ਅੱਛਾ, ਚਾਰ ਦੰਦ ਬੱਚੀ ਆ, ਪਹਿਲਾ ਸੂਆ ਸੂਰੀ ਆ।
ਚਾਰ ਦੰਦ, ਹਾਂ, ਲੰਬੀ ਤੋਂ ਲਈ ਹੈਗੀ ਬਾਦਲ ਪਿੰਡ ਕੋਲੋਂ।
ਠੀਕ। ਅੱਛਾ, ਪੂਰੇ ਖਰੇ ਏਰੀਏ ਚੋਂ ਆਈ ਉਧਰੋਂ।
ਵਧੀਆ ਬੰਦਿਆਂ ਕੋਲੋਂ ਆ ਲੈਤੀ ਹੈਗੀ।
ਕਿੰਨਾ ਕੁ ਦੁੱਧ ਪਾ ਦੂ ਇਸ ਬਾਰੇ?
ਮੰਨ ਵੀ ਵੀਰੇ ਵਧੀਆ ਰਿਕਾਰਡ ਉਹਨਾਂ ਕੋਲੇ, ਵਧੀਆ ਗਾਵਾਂ ਰੱਖੀਆਂ ਨੇਗੀਆਂ।
ਜੀ, ਜਾਇਜ਼ ਗੱਲ ਹੈ ਵੀ 25।
ਇਹ ਵੀ 20 ਮੰਨ ਕੇ ਲਵੇ ਬੰਦਾ, ਮੈਂ 25 ਕਹਿਣ ਦਾ ਕੋਈ ਫਾਇਦਾ ਨਹੀਂ ਕਰਨਾ।
ਸੋ 20 ਕਿਲੋ ਦੁੱਧ ਆ ਤੇ ਸੀਮਨ ਵਗੈਰਾ ਕਨਫਰਮ ਕਰਿਆ ਕਿ ਨਹੀਂ ਕਰਿਆ?
ਵਧੀਆ ਟੀਕਾ ਲੱਗਿਆ ਪਿਆ।
ਸੋ ਐਵੇਂ ਆਪਾਂ ਨਾਂ ਲੈ ਦਈਏ ਫਲਾਨਾ ਤੋਂ ਕਹੋ, ਕੋਈ ਫਾਇਦਾ ਨਹੀਂ
ਉਹ ਮੈਂ ਬਾਇਓਡਾਟਾ ਪੁੱਛ ਕੇ ਦੱਸ ਦੂੰਗਾ, ਇਹ ਵੀ ਗੱਲ ਆ ਜਨਾਬ।
ਵੀ ਜਿਹੜਾ ਹੈਗਾ ਪੁੱਛ ਦਾਂਗੇ।
ਹਾਂ,
ਇਹਦੇ ਪੈਸੇ ਕਿੰਨੇ ਲੈਣੇ ਆਪਾਂ?
ਇਹਦਾ 85 ਲੈ ਲਾਂਗੇ।
ਤੇ ਜੇ ਕੋਈ ਜੋੜਾ ਮੰਗਦਾ ਹੋਇਆ?
ਬਸ ਜੋੜਾ ਦੇ ਦਾਂਗੇ, ਕੋਈ ਨੀ, ਮਾਨਤਾਨ ਕਰਦੇ, ਪਹੁੰਚ ਕਰ ਦਾਂਗੇ 100 ਕਿਲੋਮੀਟਰ ਵਾਟ ਤੱਕ ਦੋਨਾਂ ਦੀ।
ਜੋੜਾ ਇੱਕ 65 ਦਾ ਦੇ ਦਾਂਗੇ, 67 ਬਣਦਾ
ਕੋਈ ਨਹੀਂ, ਬਾਕੀ ਮਾਲਕ ਨੇ ਕੋਈ ਜਿਹੜਾ ਲਊਗਾ, ਕੋਈ ਨਹੀਂ ਪਤਾ ਲੱਗੂਗਾ, ਮਾਨਤਾਨ ਕਰਦਾ ਕੋਈ ਆਈ ਗਏ ਬੰਦੇ ਦਾ ਮਾਨਤਾਨ ਕਰਾਂਗੇ।
ਜੀ, ਮਾਨਤਾਨ ਕਰ ਦਾਂਗੇ ਹਨਾ। ਇਹਦਾ ਰੇਟ 85 ਹੈ, ਸਿੰਗਲ ਦਾ 82,000 ਆ।
ਹਾਂ,
ਤੇ ਅੱਗੇ ਬਈ ਐਂਡ ਦੇ ਜਿਹੜੀ ਪਿੱਛੇ ਦੇਖ ਰਹੇ ਆ ਆਪਾਂ, ਚਾਰ ਦੰਦ, ਪਹਿਲਾ ਸੂਆ ਸੂਰੀ ਆ।
ਇਹ ਮੂੰਹੋਂ ਚਾਰ ਦੰਦ ਆ। ਹਾਂ, ਡੈਨਮਾਰਕ ਦੇ ਸੀਮਨ ਦੀ ਹੈ ਇਹ।
ਕਿੰਨੇ ਦਿਨ ਕੱਢਦੀ ਹੈ?
ਇਹ 10-12 ਦਿਨ ਲੈਂਦੀ ਹੈ।
ਅੱਛਾ, 10 ਤੋਂ 12 ਦਿਨ ਅਜੇ ਇਹਦੇ ਸੂਣ ਚ ਬਾਕੀ ਆ।
ਹਾਂ,
ਤੇ ਰੇਟ ਇਹਦਾ?
ਰੇਟ ਇਹ ਦੇਵਾਂਗੇ 85,000 ਦੀ, ਦੁੱਧ ਦਊਗੀ ਇਹ 25 ਕਿਲੋ।
ਠੀਕ ਹੈ, ਕਹਿਣ ਦਾ ਬਾਅਦ 24 25 ਕਿਲੋ ਵਾਲੀ ਬੱਚੀ ਹੈਗੀ ਆ, ਹਾਲੇ ਕੱਚੀ ਹੈਗੇ ਕਾਫੀ ਦਿਨਾਂ ਦੀ ਹਨਾ।
ਹਾਂ ਹਾਂ, ਇੰਨੀ ਮੰਨ ਕੇ ਲਵੇ ਬੰਦਾ। ਹਲੇ 10-12 ਦਿਨ ਹੀ ਕੱਚੀ ਹੈ ਜੀ, ਵਧੀਆ ਮੂੰਹ।
ਸੋ ਵੀਰ ਕਾਫੀ ਬਹਿਣਾ ਆਪਾਂ ਤੁਹਾਨੂੰ ਦਿਖਾ ਦਿਆ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, 9877868299, 79735 50846। ਇੱਕ ਗਰਲੈਂਡੋ ਦਿਖਾਤੀ, ਬ੍ਰਾਜ਼ੀਲ ਵਾਲੀ ਹੋਈ ਜਮਾ ਕਿਆ ਬਾਤਾਂ। ਤੇ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ।